ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਦੇ ਉੱਤੇ। ਹਾਂਜੀ, ਤਾਂ ਅੱਜ ਅਸੀਂ ਤੁਹਾਨੂੰ ਪਿੰਡਾਂ ਵਿੱਚ ਪਾਣੀ ਭਰਨ ਲਈ ਵਰਤੇ ਜਾਣ ਵਾਲੇ ਬਰਤਨ ਗਾਗਰ ਬਾਰੇ ਦੱਸਾਂਗੇ। ਗਾਗਰ ਇੱਕ ਪਿੱਤਲ ਦਾ ਘੜਾ ਹੁੰਦਾ ਹੈ, ਜਿਸ ਨੂੰ ਪਾਣੀ ਇਕੱਠਾ ਕਰਨ ਦੇ ਲਈ ਵਰਤਿਆ ਜਾਂਦਾ ਸੀ। ਘੜੇ ਦੀ ਸ਼ਕਲ ਦੇ ਲੰਮੀ ਧੌਣ ਵਾਲੇ, ਤੰਗ ਮੂੰਹ ਵਾਲੇ, ਮੋਟੇ ਕੰਡਿਆਂ ਵਾਲੇ, ਕੜੇਦਾਰ ਥੱਲੇ ਵਾਲੇ ਪਿੱਤਲ ਦੇ ਬਰਤਨ ਨੂੰ ਗਾਗਰ ਕਹਿੰਦੇ ਹਨ। ਇਹ ਗਾਗਰਾਂ ਲੋਹੇ ਦੀਆਂ ਵੀ ਬਣਾਈਆਂ ਜਾਂਦੀਆਂ ਸਨ। ਪਿੱਤਲ ਦੀ ਗਾਗਰ ਅਮੀਰ ਪਰਿਵਾਰਾਂ ਦਾ ਬਰਤਨ ਸਨ। ਉਹ ਆਪਣੀਆਂ ਕੁੜੀਆਂ ਨੂੰ ਹੋਰਾਂ ਭਾਂਡਿਆਂ ਦੇ ਨਾਲ ਨਾਲ ਗਾਗਰ ਵੀ ਦਾਜ ਵਿੱਚ ਦਿੰਦੇ ਸਨ। ਲੋਹੇ ਦੀ ਗਾਗਰ ਆਮ ਪਰਿਵਾਰ ਵਰਤਦੇ ਸਨ, ਜਦਕਿ ਗਰੀਬ ਪਰਿਵਾਰ ਮਿੱਟੀ ਦਾ ਘੜਾ ਹੀ ਵਰਤਦੇ ਸਨ। ਗਾਗਰ ਨੂੰ ਪੰਜਾਬੀ ਗੀਤਾਂ ਅਤੇ ਨਾਚਾਂ ਦੇ ਵਿੱਚ ਸੰਗੀਤ ਦੇ ਵਜੋਂ ਵੀ ਜਾਣਿਆ ਜਾਂਦਾ ਸੀ। ਇਸ ਨੂੰ ਹੱਥਾਂ ਵਿੱਚ ਪਾਈਆਂ ਜਾਣ ਵਾਲੀਆਂ ਛੱਲਿਆਂ ਜਾਂ ਮੁੰਦਰੀਆਂ ਨਾਲ ਵਜਾਇਆ ਜਾਂਦਾ ਸੀ। ਅੱਜ ਕੱਲ੍ਹ ਘਰਾਂ ਵਿੱਚ RO system ਅਤੇ ਟੂਟੀਆਂ ਲੱਗ ਜਾਣ ਕਰਕੇ ਗਾਗਰ ਦਾ ਰਿਵਾਜ਼ ਬਿਲਕੁਲ ਖਤਮ ਹੋ ਗਿਆ ਹੈ। ਇਹਨਾਂ ਦੀ ਜਗ੍ਹਾ ਵਾਟਰ ਕੂਲਰ ਅਤੇ ਪਾਣੀ ਦੀਆਂ ਟੈਂਕੀਆਂ ਨੇ ਲੈ ਲਿਆ ਹੈ, ਜਿਸ ਕਰਕੇ ਗਾਗਰ।